Auckland ਸਟੂਡੀਓ ਤੋਂ ਤੁਹਾਨੂੰ ਬਹੁਤ ਵੱਡੀ ਜਾਣਕਾਰੀ ਖਾਸ ਕਰਕੇ ਯੰਗਸਟਰ ਨੂੰ ਦੇਣ ਲੱਗੇ ਹਾਂ ਕਿ 18 ਪਲੱਸ ਜਿਹੜੇ ਹੈਗੇ ਨੇ, ਉਹਨਾਂ ਦੇ ਲਈ ਬਹੁਤ ਪਿਆਰਾ ਜਿਹਾ ਜਿਹੜਾ ਸ਼ੋਅ ਹੈ, ਉਹ ਸਿਟੀ ਦੇ ਵਿੱਚ ਹੋਣ ਲੱਗਿਆ, auckland ਸਿਟੀ ਦੇ ਵਿੱਚ ਦਾ ਵੈਨਿਊ।
ਸ਼ੈਰੀ ਬਾਈ ਜੀ ਆ ਰਹੇ ਨੇ ਜੀ 8 ਸਾਲ ਬਾਅਦ New Zealand ਤੇ ਹਰ ਵਾਰੀ ਆਸਟ੍ਰੇਲੀਆ ਤੋਂ ਹੋ ਕੇ ਮੁੜ ਜਾਂਦੇ ਨੇ ਤੇ ਬਹੁਤ ਟਾਈਮ ਤੋਂ ਡਿਮਾਂਡ ਵੀ ਸੀਗੀ ਬਾਈ ਦੀ ਤੇ ਅਸੀਂ ਆਪ ਵੱਡੇ ਫੈਨ ਆ ਤੇ ਚਾਹੁੰਦੇ ਸੀਗੇ ਵੀ ਬਾਈ ਆਵੇ ਉਰੇ।
ਇੱਥੋਂ ਤੁਸੀਂ ਟਿਕਟਾਂ ਲੈ ਸਕਦੇ ਹੋ, ਡਰਾਈ ਟਿਕਟਸ ਦੇ ਉੱਤੇ ਟਿਕਟਸ ਅਵੇਲੇਬਲ ਹੈ। ਤੁਸੀਂ ਡਰਾਈ ਟਿਕਟਸ ਤੇ ਜਾਓ ਤੇ ਟਿਕਟਾਂ ਆਪਣੀਆਂ ਤੁਸੀਂ ਲੈ ਸਕਦੇ ਹੋ।
ਟਿਕਟਾਂ ਦੀ ਜੀ ਜਨਰਲ ਟਿਕਟ ਪ੍ਰਾਈਸ ਸ਼ੁਰੂ ਹੋ ਜਾਂਦਾ $59 ਤੋਂ ਤੇ VIP ਹੈਗਾ 99 ਤੇ ਜੇ ਤੁਸੀਂ ਬਲਕ ਟਿਕਟਸ ਲੈਣਾ ਚਾਹੁੰਦੇ ਹੋ, ਤੁਸੀਂ ਮੈਨੂੰ ਕੰਟੈਕਟ ਵੀ ਕਰ ਸਕਦੇ ਆ। I'll be available over the phone ਤੇ ਜੇ ਤੁਸੀਂ ਟਿਕਟਸ ਆਨਲਾਈਨ ਕਰਨਾ ਚਾਹੁੰਦੇ ਆ ਤਾਂ ਡਰਾਈ ਟਿਕਟਸ ਤੇ ਅਵੇਲੇਬਲ ਆ।
ਵਧੀਆ ਸ਼ੋਅ ਲੈ ਕੇ ਆ ਰਹੇ ਆ। ਸ਼ੈਰੀ ਬਾਈ ਆ ਰਿਹਾ 5 ਅਪ੍ਰੈਲ ਨੂੰ। ਦਾ ਵੈਨਿਊ ਸ਼ੋਅ ਹੈਗਾ ਆ ਤੇ 18 ਪਲੱਸ ਹੈ। ਪਲੀਜ਼ ਸਪੋਰਟ ਕਰੋ। ਚਕਸ਼ੂ ਦੂਆ ਨੇ ਪਹਿਲੀ ਵਾਰ ਉਪਰਾਲਾ ਕੀਤਾ, ਵਧੀਆ ਸ਼ੋਅ ਲਿਆਂਦਾ। ਤੁਸੀਂ ਸਾਰੇ ਹੁੰਮ ਹੁਮਾ ਕੇ ਪਹੁੰਚੋ ਤੇ ਟਿਕਟਾਂ ਸਿਕਿਉਰ ਕਰੋ, ਕਿਉਂਕਿ ਟਿਕਟਾਂ ਬਹੁਤ ਲਿਮਟਿਡ ਨੇ।
ਕਰੋ। ਇਹ ਫੈਮਿਲੀ ਸ਼ੋਅ ਹੋਣ ਵਾਲਾ, ਕੋਈ ਹੁੱਲੜਬਾਜੀ ਵਾਲਾ ਕੰਮ ਨਹੀਂ ਆ, ਪ੍ਰੋਪਰ ਸਿਕਿਉਰਿਟੀ ਦਾ ਪ੍ਰਬੰਧ ਆ ਤੇ you going to enjoy it ਤੇ ਜਲਦੀ ਜਲਦੀ ਤੋਂ ਜਲਦੀ ਟਿਕਟਾਂ ਆਪਣੀ ਬਾਏ ਕਰੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੇਡੀਓ SadeAala, ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਲਾਡੀ ਸਿੰਘ ਪਟਿਆਲਾ। Auckland ਸਟੂਡੀਓ ਤੋਂ ਤੁਹਾਨੂੰ ਬਹੁਤ ਵੱਡੀ ਜਾਣਕਾਰੀ ਖਾਸ ਕਰਕੇ ਯੰਗਸਟਰ ਨੂੰ ਦੇਣ ਲੱਗੇ ਹਾਂ ਕਿ 18 ਪਲੱਸ ਜਿਹੜੇ ਹੈਗੇ ਨੇ, ਉਹਨਾਂ ਦੇ ਲਈ ਬਹੁਤ ਪਿਆਰਾ ਜਿਹਾ ਜਿਹੜਾ ਸ਼ੋਅ ਹੈ, ਉਹ ਸਿਟੀ ਦੇ ਵਿੱਚ ਹੋਣ ਲੱਗਿਆ, auckland ਸਿਟੀ ਦੇ ਵਿੱਚ ਦਾ ਵੈਨਿਊ। ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਟਿਕਟਾਂ ਤੁਸੀਂ ਬਿਲਕੁਲ ਕਲੋਜ਼ ਕਰਕੇ ਦਿਖਾ ਦਿਓ ਜੀ ਪਲੀਜ਼। ਇੱਥੋਂ ਤੁਸੀਂ ਟਿਕਟਾਂ ਲੈ ਸਕਦੇ ਹੋ, ਡਰਾਈ ਟਿਕਟਸ ਦੇ ਉੱਤੇ ਟਿਕਟਸ ਅਵੇਲੇਬਲ ਹੈ। ਤੁਸੀਂ ਡਰਾਈ ਟਿਕਟਸ ਤੇ ਜਾਓ ਤੇ ਟਿਕਟਾਂ ਆਪਣੀਆਂ ਤੁਸੀਂ ਲੈ ਸਕਦੇ ਹੋ। ਇਸ ਕਨਸਰਟ ਦੇ ਬਾਬਤ ਜਿਹੜੀ ਵੱਡੀ ਜਾਣਕਾਰੀ ਉਹ ਸਾਡੇ ਵੀਰ ਚਕਸੂ ਦੂਆ ਤੇ ਉਹਨਾਂ ਦੀ ਸਮੁੱਚੀ ਟੀਮ ਅੱਜ ਸਾਡੇ ਰੇਡੀਓ SadeAala ਦੇ ਸਟੂਡੀਓ ਦੇ ਵਿੱਚ ਮੌਜੂਦ ਹੈ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਤੇ ਅਸੀਂ ਤੁਹਾਨੂੰ ਵਧਾਈ ਵੀ ਦੇਣਾ ਚਾਹੁੰਦੇ ਹਾਂ। ਲੰਬੇ ਅਰਸੇ ਦੇ ਬਾਅਦ Sharry Mann ਸਾਹਿਬ ਜਿਹੜੇ ਹੈਗੇ ਉਹ New Zealand ਦੇ ਵਿੱਚ ਆਪਾਂ ਕਹਿ ਸਕਦੇ ਕਿ ਧਮਾਲਾ ਪਾਣਗੇ ਤੇ ਯੰਗਸਟਰ ਨੂੰ ਐਂਟਰਟੇਨ ਕਰਨਗੇ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਸ਼ੈਰੀ ਬਾਈ ਜੀ ਆ ਰਹੇ ਨੇ ਜੀ 8 ਸਾਲ ਬਾਅਦ New Zealand ਤੇ ਹਰ ਵਾਰੀ ਆਸਟ੍ਰੇਲੀਆ ਤੋਂ ਹੋ ਕੇ ਮੁੜ ਜਾਂਦੇ ਨੇ ਤੇ ਬਹੁਤ ਟਾਈਮ ਤੋਂ ਡਿਮਾਂਡ ਵੀ ਸੀਗੀ ਬਾਈ ਦੀ ਤੇ ਅਸੀਂ ਆਪ ਵੱਡੇ ਫੈਨ ਆ ਤੇ ਚਾਹੁੰਦੇ ਸੀਗੇ ਵੀ ਬਾਈ ਆਵੇ ਉਰੇ। ਇਹ ਜੀ ਮੇਰਾ ਪਹਿਲਾ ਸ਼ੋਅ ਆ ਤੇ ਬਾਈ ਹੁਣਾਂ ਦੇ ਨਾਲ ਰਲ ਕੇ ਕਰ ਰਹੇ ਆ ਆਪਾਂ ਤੇ ਮੈਨੂੰ ਲੱਗਦਾ ਵੀ ਸਾਰੇ ਹੁੰਮ ਹੁਮਾ ਕੇ ਪਹੁੰਚਣਗੇ ਤੇ ਬਾਈ ਦੀ ਐਲਬਮ ਵੀ ਆ ਰਹੀ ਆ 20 ਤਰੀਕ ਨੂੰ, ਨਵੇਂ ਗਾਣੇ ਵੀ ਸੁਣਨ ਨੂੰ ਮਿਲਣਗੇ ਤੇ ਪੂਰਾ ਪੂਰਾ ਰੰਗ ਬੰਨਾਂਗੇ ਜੀ, ਪਹੁੰਚੋ।
ਬਾਈ ਜੀ, ਟਿਕਟਾਂ ਦੇ ਬਾਬਤ ਵੀ ਆਪਾਂ ਥੋੜੀ ਜਾਣਕਾਰੀ ਦੇ ਦਈਏ। ਟਿਕਟਾਂ ਦਾ ਪ੍ਰਾਈਸ ਕੀ ਰਹਿਣ ਵਾਲਾ ਹੈ? ਟਿਕਟਾਂ ਜਿਵੇਂ ਆਪਾਂ ਦੱਸਿਆ ਕਿ ਡਰਾਈ ਟਿਕਟਸ ਉੱਤੇ ਟਿਕਟਸ ਅਵੇਲੇਬਲ ਨੇ, ਦਰਸ਼ਕ ਜਿਹੜੇ ਉਹਨਾਂ ਨੂੰ ਪਿਆਰ ਕਰਦੇ ਨੇ ਉਹ ਟਿਕਟਾਂ ਲੈ ਲੈਣਗੇ। ਤੇ ਤੁਸੀਂ ਵੱਡੀ ਜਾਣਕਾਰੀ ਦਿੱਤੀ, ਉਹਨਾਂ ਦਾ ਗੀਤ ਵੀ ਲਾਂਚ ਹੋ ਰਿਹਾ ਜਿਹੜਾ 20, ਮੇਰੇ ਖਿਆਲ 20 ਮਾਰਚ ਨੂੰ ਲਾਂਚ ਹੋ ਰਿਹਾ, 20 ਮਾਰਚ ਨੂੰ ਲਾਂਚ ਹੋ ਰਿਹਾ। ਤੇ ਆਪਾਂ ਟਿਕਟਾਂ ਦੀ ਪ੍ਰਾਈਸ ਵੀ ਦੱਸ ਦਈਏ ਜੀ।
ਟਿਕਟਾਂ ਦੀ ਜੀ ਜਨਰਲ ਟਿਕਟ ਪ੍ਰਾਈਸ ਸ਼ੁਰੂ ਹੋ ਜਾਂਦਾ $59 ਤੋਂ ਤੇ VIP ਹੈਗਾ 99 ਤੇ ਜੇ ਤੁਸੀਂ ਬਲਕ ਟਿਕਟਸ ਲੈਣਾ ਚਾਹੁੰਦੇ ਹੋ, ਤੁਸੀਂ ਮੈਨੂੰ ਕੰਟੈਕਟ ਵੀ ਕਰ ਸਕਦੇ ਆ।
I'll be available over the phone, ਤੇ ਜੇ ਤੁਸੀਂ ਟਿਕਟਸ ਆਨਲਾਈਨ ਕਰਨਾ ਚਾਹੁੰਦੇ ਆ ਤਾਂ ਡਰਾਈ ਟਿਕਟਸ ਤੇ ਅਵੇਲੇਬਲ ਆ।
ਜੀ ਲੋ ਜੀ, ਚਕਸ਼ੂ ਦੂਆ ਸਾਹਿਬ ਦਾ ਜਿਹੜਾ ਨੰਬਰ ਹੈ ਉਹ ਤੁਸੀਂ ਸਾਡੀ ਸਕਰੀਨ ਦੇ ਉੱਤੇ ਦੇਖ ਰਹੇ ਹੋ, ਉਹਨਾਂ ਦਾ ਨਾਮ ਤੇ ਨੰਬਰ। ਬਲਕ ਟਿਕਟਾਂ ਤੁਸੀਂ ਲੈਣੀਆਂ ਤਾਂ ਇਹਨਾਂ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ। ਬਾਈ ਹੁਣੀ ਬੜਾ ਵਧੀਆ ਬੋਲਦੇ ਨੇ। ਬਾਈ ਜੀ, ਇਸ ਇਵੈਂਟ ਦੇ ਬਾਰੇ ਕੀ ਜਾਣਕਾਰੀ ਦੇਣਾ ਚਾਹੋਗੇ? ਹਾਸਾ ਰੱਖੋ, ਇਦਾਂ ਹੀ ਹਾਸਾ ਚਾਹੀਦਾ ਹੈ।
ਬਿਲਕੁਲ ਜੀ, ਬਿਲਕੁਲ। ਹਾਸਾ ਹੀ ਤੇ ਦੁਨੀਆ ਦਾ ਕੀ, ਲਾਈਫ ਦਾ ਇੱਕ ਵਧੀਆ ਪਾਰਟ ਹੈ ਜੀ।
ਬਿਲਕੁਲ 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 ਬਿਲਕੁਲ
ਬਿਲਕੁਲ ਜੀ, ਹੱਸਦੇ ਰਹਿਣਾ ਚਾਹੀਦਾ ਹੈ। ਉਹੀ ਇੱਕ ਕੋਸ਼ਿਸ਼ ਕਰ ਰਹੇ ਹਾਂ ਜੀ, ਇੱਕ ਵਧੀਆ ਸ਼ੋਅ ਲੈ ਕੇ ਆ ਰਹੇ ਹਾਂ। ਸ਼ੈਰੀ ਬਾਈ ਆ ਰਿਹਾ 5 ਅਪ੍ਰੈਲ ਨੂੰ।
ਜੀ।
ਦਾ ਵੈਨਿਊ ਸ਼ੋਅ ਹੈਗਾ ਹੈ ਤੇ 18 ਪਲੱਸ ਹੈ। ਪਲੀਜ਼ ਸਪੋਰਟ ਕਰੋ ਚਕਸ਼ੂ ਦੂਆ, ਇਹਨੇ ਪਹਿਲੀ ਵਾਰ ਉਪਰਾਲਾ ਕੀਤਾ ਵਧੀਆ ਸ਼ੋਅ ਲਿਆਉਣ ਦਾ। ਤੁਸੀਂ ਸਾਰੇ ਹੁੰਮ ਹੁਮਾ ਕੇ ਪਹੁੰਚੋ ਤੇ ਟਿਕਟਾਂ ਸਿਕਿਉਰ ਕਰੋ, ਕਿਉਂਕਿ ਟਿਕਟਾਂ ਬਹੁਤ ਲਿਮਟਿਡ ਨੇ ਤੇ ਹੋਪਫੁਲੀ ਸਾਰੇ ਆਉਣਗੇ ਤੇ ਸਾਰੇ ਰੰਗ ਬੰਨਣਗੇ ਉਸ ਦਿਨ। ਤੇ thank you, thank you very much.
ਪਰ ਦੋਸਤੋ, ਮੈਨੂੰ ਲੱਗਦਾ ਕਿ ਟਿਕਟਾਂ ਸ਼ਾਇਦ ਤੁਹਾਨੂੰ ਇਸ ਵਾਰ ਨਾ ਮਿਲਣ, ਕਿਉਂ ਕਰਕੇ ਲੰਬੇ ਅਰਸੇ ਬਾਅਦ Sharry Mann ਸਾਹਿਬ ਆ ਰਹੇ ਆ। ਬਾਈ ਜੀ, ਕੀ ਕਹਿਣਾ ਚਾਹੋਗੇ ਚਕਸ਼ੂ ਦੂਆ ਤੇ ਉਹਨਾਂ ਦੀ ਟੀਮ ਦਾ ਉਪਰਾਲਾ?
ਠੀਕ ਬਾਈ ਦਾ ਬਾਈ ਮੈਂ ਕਿਹਾ ਪਹਿਲਾ ਸ਼ੋਅ ਕਰਾ ਰਹੇ ਆ ਤੇ ਪਲੀਜ਼ ਬਾਈ ਨੂੰ ਸਪੋਰਟ ਕਰੋ ਤੇ ਆ ਕੇ Sharry Mann ਦਾ Song enjoy ਕਰੋ। ਇਹ ਫੈਮਿਲੀ ਸ਼ੋਅ ਹੋਣ ਵਾਲਾ, ਕੋਈ ਹੁੱਲੜਬਾਜੀ ਵਾਲਾ ਕੰਮ ਨਹੀਂ ਆ, ਪ੍ਰੋਪਰ ਸਿਕਿਉਰਿਟੀ ਦਾ ਪ੍ਰਬੰਧ ਆ ਤੇ you going to enjoy it ਤੇ ਜਲਦੀ ਜਲਦੀ ਤੋਂ ਜਲਦੀ ਟਿਕਟਾਂ ਆਪਣੀ ਬਾਏ ਕਰੋ। ਠੀਕ ਹੈ ਜੀ, thank you.
ਜੀ ਬਾਈ ਜੀ, ਕੁਝ ਹੋਰ ਦਰਸ਼ਕਾਂ ਨੂੰ ਕੋਈ ਮੈਸੇਜ ਪਾਸ ਕਰਨਾ ਚਾਹੋਗੇ?
ਨਹੀਂ ਜੀ, ਬਸ 18 ਪਲੱਸ ਸ਼ੋਅ ਆ, ਬੱਚੇ ਨਹੀਂ ਆ ਸਕਦੇ ਹੈਗੇ ਅਨਫੋਰਚੂਨੇਟਲੀ, ਤਾਂ ਬਸ ਇਸ ਗੱਲ ਦਾ ਖਿਆਲ ਰੱਖਿਆ ਜਾਵੇ ਤੇ ਬਾਕੀ ਰੌਣਕ ਮੇਲਾ ਲੱਗੂਗਾ ਜੀ, ਡੀਜੇ ਨਾਲ ਆ ਤੇ ਪੂਰੀ ਰਾਤ ਫਨ ਚੱਲਣਾ ਆ ਤੇ ਪਹੁੰਚੋ ਜੀ।
ਜੀ, ਮੈਨੂੰ ਲੱਗਦਾ ਕਿ 4, 5, 6 ਵਜੇ ਸ਼ੋਅ ਨਹੀਂ ਸ਼ੁਰੂ ਹੋਣਾ, 8, 9 ਵਜੇ ਸ਼ੋਅ ਸ਼ੁਰੂ ਹੋਣਾ ਹੈ।
ਜੀ 9 ਵਜੇ ਗੇਟ ਓਪਨ ਹੋਣਾ ਹੈ ਜੀ ਤੇ ਬਹੁਤ ਅਰਲੀ ਨਹੀਂ ਹੈਗਾ ਤੇ ਸਟੂਡੀਓ ਦੀ ਕਪੈਸਿਟੀ ਬਹੁਤ ਘੱਟ ਆ, ਯੂਜੂਅਲ ਨਾਲੋਂ ਘੱਟ ਆ, ਤਾਂ ਟਿਕਟਾਂ ਜਲਦੀ ਵਿਕਣਗੀਆਂ ਤਾਂ।
ਲੋ ਜੀ, ਅਸੀਂ ਟਿਕਟਾਂ ਦੇ ਬਾਰੇ ਦੋਸਤੋ ਤੁਹਾਨੂੰ ਤਾਂ ਹੀ ਜ਼ੋਰ ਲਾਣੇ ਕਿ 2 ਹਫ਼ਤੇ ਜਾਂ 1 ਹਫ਼ਤੇ ਬਾਅਦ ਟਿਕਟਾਂ ਜਿਹੜੀਆਂ ਉਹ ਮੇਰੇ ਖਿਆਲ ਨਹੀਂ ਮਿਲਣੀਆਂ ਜੋ ਇਸ ਟਾਈਮ ਚੱਲ ਰਹੇ ਨੇ। ਉਹ ਫੋਨ ਵੀ ਕਾਫੀ ਆ ਰਹੇ ਨੇ, ਮੈਸੇजेस ਵੀ ਕਾਫੀ ਆ ਰਹੇ ਨੇ। ਹੈਮਿਲਟਨ ਤੋਂ ਖਾਸ ਕਰਕੇ ਸਾਨੂੰ ਕਾਫੀ ਅਪਰੋਚ ਹੋ ਰਹੀ ਹੈ ਕਿ ਸ਼ੋਅ ਦੇ ਬਾਬਤ।
ਹਾਂਜੀ ਬਾਈ ਜੀ, ਤੇ ਜਲਦੀ ਆਪਣਾ ਟਿਕਟ ਸਿਕਿਉਰ ਕਰੋ ਜੀ।
ਜੀ ਮਿਹਰਬਾਨੀ, thank you ਜੀ।
ਜੀ।